ਹੋ ਗਿਆ ਆ ਅੱਜ ਦੀਆਂ ਗੱਲਾਂ ਉਹ ਜੰਮ ਕੇ ਲੋ ਬੁੱਢੇ ਹੋ ਗਏ ਹਾਂ 47 ਦੀ ਜਨਮ ਗਏ ਤਾ ਜੰਮ ਕੇ ਲੋ ਬੁੱਢੇ ਹੋ ਗਏ 74 80 ਸਾਲ ਤੋਂ ਬਾਹਰ ਆਇਆ ਹਾਂ ਹਾਂ ਅੱਦਾ ਆਇਆ ਕੀ ਯਾਦ ਕੀਤਾ ਪੁਰਾਣਾ ਬੜਾ ਜੀ ਲਾੜੀ ਬੜੀ ਗੱਲ ਮਨਵਾਈ ਹੋ ਗਈ ਆ ਇਹਦੇ ਆਜ ਹੋ ਗਿਆ ਹਾਂ ਆ ਛੋੜੀ ਦੀ ਗੱਲ ਨਹੀਂ ਹੈ ਹਾਂ ਇਹ ਕੋ ਬੱਚਾ ਉਹ 100 ਸਾਲ ਬਾਅਦ ਉਹ ਅਮਗਾਓ ਛੇ ਹਾਂ ਤੇ ਪੋਲ ਦਾ ਨੇ ਉਹ ਇਹ ਅਜੀ ਦੇ ਕੋਲ ਸਾਲੂ ਵਾਲਾ ਨੇ ਬਣ ਦਿੱਤੀ ਅਜੀ ਪਾਉਂਗੀ ਦਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕ ਫਰਕ ਆ ਪੁਰਾਣੇ ਪਿੰਡਾਂ ਦਾ ਜਿਹੜਾ ਨਾ ਉਹਦਾ ਸਾਬ ਉਹਦਾ ਇਹ ਪਿੰਡ ਦਾ ਸਾਬ ਉਹਦਾ ਹਾਂ ਇਹ ਗੱਦੇ ਜੋ ਇਹ ਤਰ੍ਹਾਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਮਰੀ ਇਗਾਰ ਇੰਆ ਬਾਜ਼ਾਰ ਜਿਹੜੇ ਸਿੱਧੇ ਕਰ ਲੈ ਹਾਂ ਇਹ ਜੋ ਹੋ ਯਾਰ ਅਗੋ ਹਾਂ ਤਿਆਰ ਪਤਾ ਜਿੰਨ ਲਾਇਦਾ ਯਾਰ ਜਿਹਦਾ ਯਾਰ ਕਰਾ ਪਰ ਚੇਂਜਿੰਗ ਆ ਗਈ ਹੈ ਨਾ ਟਾਈਮ ਬਹੁਤ ਹੋ ਗਿਆ ਹਾਂ ਟਾਈਮ ਜਾਦਾ ਹੋ ਗਿਆ ਹਮ ਹੋਰ ਇਹੋ ਹੀ ਆ ਜਿਹੜਾ ਬਾਜ਼ਾਰ ਆ ਇਹ ਹੁਣ ਤੋੜ ਨਾ ਲੇਖਾ ਹਾਂ ਚੱਲਦੇ ਹਾਂ ਆਪੋ ਬਾਪੂ ਜੀ ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ ਸਾਰਾ ਇੱਥੇ ਕੋਈ ਸ਼ਾਇ ਨੀ ਹਿਲੇਗੀ ਹਾਂ ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ ਪਰਿਵਾਰ ਨੂੰ ਕੀ ਕਹਿ ਕੇ ਆਏ ਹੋ ਹੋਰ ਉਹ ਆਲਾ ਬਾਗ ਦੇ ਇਹ ਮੰਨਦੇ ਤੇ ਅਸੀਂ ਇੱਥੇ ਆ ਗਏ ਹਾਂ ਇੱਧਰ ਹਾਂ ਹੋਰ ਉਹ ਪਿੰਡ ਮੁਕਸਾਨੇ ਇੱਥੇ ਹੋਇਆ ਸਾਡਾ ਇਹਦਾ ਇੱਧਰ ਆ ਇੱਧਰ ਦਾਣੇ ਜਿਹੜੇ ਸੀ ਨਾ ਉਹ ਰਾਜਾ ਗਿਨ ਮੋਠੀਆਂ ਉਹਨੇ ਇੱਕ ਗੱਡਾ ਦਾਣਿਆਂ ਦਾ ਇਹ ਦੋ ਦਰ ਜਿਆ ਜਲੇਆ ਉਸ ਵੇਲੇ ਹਾਂ ਇਹ ਨਹੀਂ ਜਾਣਾ ਇਹ ਢਾਣੇ ਜਿਆ ਜਿਆ ਚਦੇਗਾ ਪਾਣੀ ਗੱਡੇ ਲੱਜ ਕੇ ਚਾਈ ਚਾਈ ਬੋਰੀਆਂ ਲੱਗੀਆਂ ਤੇ ਹੋਰ ਵੀ ਇਹ ਜਾਣ ਦਿੱਤੇ ਹੋਏ ਹੋ ਗਿਆ ਅੰਚੀ ਜਾਂ ਨਾ ਗਿਆ ਅੱਜ ਫਿਰ ਜਿਹੜੇ ਬਚਪਨ ਚ ਜਿਹੜੀਆਂ ਗਲੀਆਂ ਚ ਖੇਡਦੇ ਸੀ ਗੰਗਾ ਸਿੰਘ ਸਾਡਾ ਯਾਰ ਸੀ ਹਾਂ ਉਹ ਗੌਰਮੈਂਟ ਦਾ ਵੈਰੀ ਸੀ ਹਾਂ ਪੁਲਿਸ ਜਿਹੜਾ ਉਹ ਪੁਲਿਸ ਉਹਦੇ ਸਾਹਮਣੇ ਆ ਜਾਂਦਾ ਉਹ ਖਾਲੀ ਨਹੀਂ ਜਾਂਦਾ ਹਾਂ ਤੇ ਨੂੰ ਮੈਨੂੰ ਨਹੀਂ ਜੇ ਦੋ ਜਿਹੜੇ ਵਾ ਬਣੇ ਸੀ ਉਹ ਮਗਾਤੇ ਉਹਨੇ ਕਹਿ ਲਿਆ ਹਰੀਆ ਹਾਂ ਸਰ ਮੇਰੇ ਕੋਲ ਨਾ ਸੀ ਨਾ ਜੋ ਜੇ ਭਾਈ ਆ ਜੋ ਇੱਕ ਬਹੁਤ ਗਾਂਦਾ ਹੀ ਹੈ ਮੈਨੂੰ ਸਾਰੇ ਯਾਦ ਆ ਇਹ ਕੋਨੇ ਤਾਜੀ ਉਹ ਤੇ ਧੰਦਾ ਨਹੀਂ ਯਾਦਾਂ ਦਾ ਤੋਂ ਜਨਾ ਤੇ ਗੰਗਾ ਜੀ ਨੂੰ ਭਰਾਂ ਉਹ ਹੁਣ ਇਧਰ ਆਪਣਾ ਪੁਰਾਣਾ ਘਰ ਪੁਰਾਣੀ ਵਿਹਲੀ ਵੇਖੀ ਆਓ ਨਹੀਂ ਆ ਜਾ ਵੇਖ ਪਰਾਣੀਆਂ ਗਲੀਆਂ ਜਿੱਥੇ ਖੇਡਦੇ ਹੁੰਦੇ ਸੀ ਉਹ ਕਿਦਾਂ ਦਾ ਲੱਗਾ ਵੇਖ ਕੇ ਉਹ ਵੇਖਣੀ ਉਹ ਅਜ਼ਾਦ ਘਰ ਜੀ ਆਪਣੇ ਜੋ ਇਹ ਬਕੋ ਬਕਾ ਯੋਗਾ ਜਿਹੜਾ ਚਾਰ ਜੀ ਹੁਣ ਤੇ ਕੋਈ ਕਰੇ ਵੀ ਨਹੀਂ ਉੱਥੇ ਪਰਿਵਾਰ ਚ ਕੌਣ ਕੌਣ ਹੁੰਦਾ ਓਥੇ ਕੌਣ ਪਾਕਿਸਤਾਨ ਚੋਂ ਪਰਿਵਾਰ ਕਿੱਡਾ ਕ ਪਾਕਿਸਤਾਨ ਦਾ ਚੰਗਾ ਹੈ ਮੈਂ ਆ ਗੱਲ ਨਹੀਂ ਲੱਭੀ ਇਹ ਜੱਦੀ ਆਦਾ ਜਮਾ ਗਾਉ ਇਹ ਤੇ ਹੈ ਇਹ ਬਹੁਤ ਪਿਆਰਾ ਲੱਗ ਉਹਧਰ ਨੂੰ ਵੇਖੋ ਇਧਰ ਨੂੰ ਇੱਕ ਗੱਲ ਕਰਓ ਉੱਥੇ ਪਰਿਵਾਰ ਚ ਕਿੰਨੇ ਜੀ ਹੈ ਆ ਜਾਦੀ ਜਾਨ ਮੈਂ ਜਾਈ ਬਹੁਤ ਇਹ ਦੇ ਆ ਸਾਡਾ ਮਾਇਆ ਤੇ ਮੈਂ ਆਲਾ ਨਾ ਆ ਬੰਦਾ ਤੇ ਮੈਨੂੰ ਸਲਾਮੀਆਂ ਹੋਣਗੀਆਂ ਬਿਲਕੁਲ ਹੈ ਇਹ ਰੱਬ ਦੀ ਮਿਹਰ ਹੈ ਜੀ ਹਾਂ ਫਿਰ ਬਾਪਾ ਦਿਲ ਜੜਾਣਾ ਸਾਫ਼ ਰੱਖੋ ਹਾਂ ਫਿਰ ਅੱਲਾ ਬਾਹਰ سارے ਕੰਮ ਦਿਖਾ ਲੈਂਦਾ ਹਾਂ ਹਾਂ ਜਿਲ੍ਹਾ ਗੁਰਦਾਸਪੁਰ ਦੇ ਮਚਰਾਏ ਪਿੰਡ ਦੇ ਵਿੱਚ ਇੱਕ ਜਸ਼ਨ ਦਾ ਮਾਹੌਲ ਜਸ਼ਨ ਦਾ ਮਾਹੌਲ ਇਸ ਕਰਕੇ ਆ ਕਿ ਪਾਕਿਸਤਾਨ ਤੋਂ ਇੱਕ ਬਜ਼ੁਰਗ ਜਿਹੜੇ ਨੇ 90 ਸਾਲ ਤੋਂ ਉਮਰ ਦੀ ਵੱਧੀ ਉਮਰ ਦੇ ਬਜ਼ੁਰਗ ਆਪਣੇ ਜੱਦੀ ਪਿੰਡ ਦੇ ਵਿੱਚ ਪਹੁੰਚੇ ਨੇ ਔਰ ਪੂਰਾ ਪਿੰਡ ਹੀ ਜੇ ਕਹਿ ਲਈਏ ਤੇ ਉਤਸ਼ਾਹ ਭਰਿਆ ਹੋਇਆ ਪੂਰੇ ਪਿੰਡ ਦੇ ਵਿੱਚ ਸਾਰੇ ਪਿੰਡ ਦੇ ਵਿੱਚ ਐਵੇਂ ਦੀ ਖੁਸ਼ੀ ਆ ਕਿ ਜਿਵੇਂ ਉਹਨਾਂ ਦਾ ਕੋਈ ਘਰ ਦਾ ਜੀ ਆ ਗਿਆ ਹੋਵੇ ਇਹ ਬਜ਼ੁਰਗ ਜਿਹੜੇ ਨੇ ਖਰਸ਼ੀਦ ਜਿਹੜੇ ਨੇ ਉਹ ਉਹਨਾਂ ਨੂੰ ਕੋਈ ਮੁਲਾਕਾਤ ਹੁੰਦੀ ਹੈ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਦੇ ਵਿੱਚ ਇਸੇ ਪਿੰਡ ਦੇ ਲੋਕਾਂ ਨਾਲ ਔਰ ਉੱਥੋਂ ਹੀ ਰابطਾ ਜੁੜਦਾ ਆਪਣੇ ਜੱਦੀ ਪਿੰਡ ਦੀਆਂ ਗੱਲਾਂ ਹੁੰਦੀਆਂ ਔਰ ਅੱਜ ਤਸਵੀਰਾਂ ਉਹ ਪਿੰਡ ਦੇ ਵਿੱਚ ਪਹੁੰਚੇ ਤਾਂ ਕਹਿੰਦੇ ਕਿ ਇਦਾਂ ਲੱਗਦਾ ਜਿਵੇਂ ਮੈਂ ਆਪਣੇ ਲੋਕਾਂ ਦੇ ਵਿੱਚ ਹੀ ਆ ਗੱਲ ਖੁਰਸ਼ੀਦ ਰਾਨ ਨਾਲ ਵੀ ਕੀਤੀ ਪਿੰਡ ਵਾਸੀਆਂ ਨਾਲ ਵੀ ਕੀਤੀ ਔਰ ਇਹਨਾਂ ਲੋਕਾਂ ਨਾਲ ਵੀ ਕੀਤੀ ਭਾਜੀ ਕਿੱਦਾਂ ਦੇਖਦੇ ਤੁਸੀਂ ਉੱਥੇ ਗਏ ਸੀ ਉੱਥੇ ਪਾਕਿਸਤਾਨ ਦੇ ਵਿੱਚ ਮਤਲਬ ਮੈਂ ਸੁਨਾਮ ਸਿੰਘ ਜੀ ਚੈਰ ਅਸੀਂ ਪਾਕਿਸਤਾਨ ਜਾਤੋ ਤੇ ਗਏ ਸੀ ਉੱਥੇ ਜਾ ਕੇ ਜਦੋਂ ਇਹਨਾਂ ਨੂੰ ਮਿਲੇ ਕਿਉਂਕਿ ਸਾਡੇ ਪਹਿਲਾਂ ਇੱਕ ਪਿੰਡ ਦੇ ਨੰਬਰਦਾਨਾ ਜਿਹੜਾ ਰਾਬਤਾ ਰਹੀ ਉਹਨਾਂ ਨੂੰ ਜਦੋਂ ਮਿਲੇ ਫਿਰ ਸਾਡੀ ਇਤਮਾਮ ਬਹੁਤ ਕੀਤਾ ਤੇ ਬਹੁਤ ਖੁਸ਼ ਹੋਏ ਕਿ ਕਿਤੇ ਵੀ ਇੱਕ ਵਾਰੀ ਕਿਤੇ ਜਿੱਦਗੀ ਜਿੱਗ ਤੇ ਪਿੰਡ ਵੇਖ ਲਈ ਆਪਣਾ ਤੇ ਮੇਰਾ ਹੱਜ ਹੋ ਜਾਣਾ ਇਹਦਾ ਮੁਸਮਨ ਦਾ ਮੱਕਾ ਹੱਜ ਕਰਨਾ ਹੁੰਦਾ ਉਹ ਤੋਂ ਵੱਡਾ ਦੇ ਕੁਝ ਵੀ ਨਹੀਂ ਉਹਨਾਂ ਦੀ ਵੇਹ ਯਾਰ ਮੇਰਾ ਹੱਜ ਹੋ ਗਿਆ ਅੱਜ ਕਿਤੇ ਮੇਰਾ ਹੱਜ ਹੋ ਗਿਆ ਪੂਰਾ ਅੱਜ ਜਦੋਂ ਆ ਹੁਣ ਗਲੀਆਂ ਦੇ ਵਿੱਚ ਫਿਰਦੇ ਪਏ ਤੇ ਕਿਦਾਂ ਦਾ ਲੱਗਦਾ ਗਲੀਆਂ ਜੋ ਉਹਨਾਂ ਪਸ਼ਾਪੀਆਂ ਗਲੀਆਂ ਵੇਖ ਦੱਸਿਆ ਵੀ ਇੱਥੇ ਮੇਰਾ ਘਰ ਇੱਥੇ ਮੇਰੀ ਵਿਹਲੀ ਤੇ ਪੁਰਾਣੇ ਦਾ ਘਰ ਜਿੱਕੇ ਜਿੱਦਾ ਘਰ ਹੋਣਾ ਸਾਰੇ ਇਹਨਾਂ ਦੱਸੇ ਕਿਉਂਕਿ ਸਾਡੇ ਪਿੰਡ ਤੋਂ ਸਾਰੇ ਉੱਠ ਕੇ ਚਲੇ ਗਏ ਆ ਕਿਉਂਕਿ ਮੁਸਮਨ ਦਾ ਪਿੰਡ ਹੀ ਇਹ ਪਿੰਡ ਹੀ ਮੁਸਲਮਾਨ ਦਾ ਪੂਰਾ ਉਹ ਸਾਰੇ ਚਲੇ ਗਏ ਨੇ ਕੋ ਸਾਡੇ ਲਾਗੇ ਬੰਨੇ ਜਿਹੜੇ ਸੀ ਪੁਰਾਣੇ ਬੰਦੇ ਉਹ ਹੈਗੇ ਨੇ ਉਹਨਾਂ ਦੇ ਨਾਂ ਜ ਵੀ ਜਾਣਦੇ ਰਹੋ ਉਹਨਾਂ ਪਰਿਵਾਰਾਂ ਦੇ ਜੀਵੀਆਂ ਦੇ ਨਾਂ ਜ ਆਉਂਦੇ ਹੋਣਗੇ ਉਸ ਵੇਲੇ ਉਹਨਾਂ ਦੇ ਹਾਂਜੀ ਬੁਢਾ ਅੱਜ ਅੱਜ ਕੱਲ੍ਹ ਦੇ ਹੀ ਆਜੋ ਕੱਲ੍ਹ ਦੇ ਹੀ ਜਦੋਂ ਪਿੰਡ ਦੇ ਵਿੱਚ ਘੁੰਮਦੇ ਪਏ ਆ ਜਦੋਂ ਪਹੁੰਚੇ ਆ ਕਹਿੰਦੇ ਸਜਦਾ ਕੀਤਾ ਧਰਤੀ ਨੂੰ ਤੇ ਸ਼ਾਇਦ ਹੱਜ ਲੱਗਾ ਗਿਆ ਤੁਸੀਂ ਜਦੋਂ ਪਿੰਡ ਚ ਉੱਤਰ ਕੇ ਗੱਡੀ ਤੋਂ ਉਤਰੇ ਨੇ ਇਹਨਾਂ ਕੰਨ ਨੂੰ ਹੱਥ ਲਾਇਆ ਮੱਥੇ ਨੂੰ ਲਾਇਆ ਤੇ ਹੱਜ ਕੀਤਾ ਕਹਿੰਦਾ ਮੈਂ ਆਪਣੀ ਧਰਤੀ ਤੇ ਆ ਗਿਆ ਜੇ ਤੋਂ ਪਾਣੀ ਦਾ ਗਲਾਸ ਦਿੱਤਾ ਕਿਹਾ ਵੀ ਦੁੱਧ ਨਾਲ ਮੈਨੂੰ ਵਧੀਆ ਲੱਗਾ ਪਾਣੀ ਤੁਹਾਡੇ ਵਾਲਾ ਭਾਜੀ ਕਿਵੇਂ ਦਾ ਲੱਗਦਾ ਇਹ ਅਹਿਸਾਸ ਜਿਹੜਾ ਚੜ੍ਹਦੇ ਲੈਂਦਾ ਪੰਜਾਬ ਕਹਿ ਦਿੰਦੇ ਨੇ ਲੇਕਿਨ ਇਹ ਚੜ੍ਹਦਾ ਲੈਂਦਾ ਕਦਾ ਰਹਿ ਗਿਆ ਮਤਲਬ ਇੱਕ ਹੀ ਪੰਜਾਬ ਆ ਇਥੇ ਜੇ ਸਰਕਾਰਾਂ ਨੇ ਬੰડા ਪਾਇਆ ਨਹੀਂ ਤੇ ਮੈਂ ਉਸ ਕਹਣਾ ਵੀ ਇਹਨਾਂ ਬਜ਼ੁਰਗਾਂ ਨੂੰ ਮੌਕਾ ਦਿੱਤਾ ਜਾਵੇ ਸਾਡੇ ਬਜ਼ੁਰਗ ਵੀ ਇਹ ਪੱਖੋਂ ਰਹਿ ਗਏ ਨੇ ਇਹੋ ਜੇ ਬਹੁਤ ਨੇ ਬਜ਼ੁਰਗ ਸ਼ਾਇਦ ਹੁਣ ਤੇ ਗਿਣਤੀ ਬਹੁਤ ਘੱਟ ਰਹਿ ਗਈ ਜਿਨ੍ਹਾਂ ਦੀ ਚਾਹ ਜਿਹੜੀ ਸੀ ਕਿ ਉੱਥੇ ਜਾ ਕੇ ਮਿਲ ਆਈਏ ਪਿੰਡਾਂ ਦੇ ਵਿੱਚ ਵੀ ਹਾਂਜੀ ਹਾਂਜੀ ਇਹਨਾਂ ਨੂੰ ਖੁੱਲੇ ਸੜੇ ਆਮ ਦੇਣਾ ਚਾਹੀਦਾ ਵੀ ਭਜਾ ਜਾਓ ਚਲੇ ਜਾਓ ਤੇ ਜਾ ਕੇ ਆਪਣਾ ਪਿੰਡ ਵੇ ਆਓ ਕਿਉਂਕਿ ਇਹਨਾਂ ਲਈ ਕਾਦੀ ਰੁਕਾਵਟ ਆ ਇਹਨਾਂ ਨੇ ਕੀ ਕੀਤਾ ਲੈਣਾ ਇਹਨਾਂ ਨੇ ਜਨਾ ਕੋ ਤੁਰਿਆ ਨਹੀਂ ਫਿਰਿਆ ਨਹੀਂ ਜਾਂਦਾ ਉਹਨਾਂ ਕੀ ਕਰ ਲੈਣਾ ਪਰ ਫਿਰ ਵੀ ਇਹ ਬਹੁਤ ਚੰਗਲੇ ਨਾਲ ਆਪਣਾ ਘਰ ਪਸਾਨ ਲਿਆਣ ਕੇ ਗਲੀ ਵੱਤੀ ਪਸਾਨ ਲਈ ਉਹਨੇ ਆਪਣੀ ਪੈੜੀ ਜੋ ਚੱਲੇ ਹੋਣੇ ਨੇ ਹੁਣ ਵੀ ਦੇਖਦਾ ਮੈਂ ਮੈਂ ਤਸਵੀਰਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਬਿਲਕੁਲ ਏਵੇਂ ਮਤਲਬ ਛਾਦੀ ਮਾਰਦੇ ਪਏ ਜਿੱਦਾਂ ਪੈੜੀ ਨੂੰ ਦੇਖਦੇ ਹੋਣ ਕਿ ਆਪਣੀ ਪੈੜੀ ਜਿਸ ਨਾਲ ਜ਼ਮੀਨ ਹੀ ਉੱਥੇ ਲੈ ਕੇ ਚੱਲੇ ਆ ਸਾਨੂੰ ਪਿੱਛੇ ਮੇਰੀ ਜ਼ਮੀਨ ਆ ਅੱਛਾ ਇਹ ਲੈ ਕੇ ਜਾਂਦੇ ਪਏ ਬਿਲਕੁਲ ਉਹ ਇਹ ਵੀ ਇੱਕ ਬੜੀ ਵੱਡੀ ਗੱਲ ਆ ਨਾ ਕਿ ਅੱਜ ਅੱਜ ਦੇ ਲੋਕਾਂ ਨੂੰ ਗੂਗਲ ਨੈਵੀਗੇਸ਼ਨ ਲਾਣ ਦੀ ਲੋੜ ਪੈਂਦੀ ਹੈ ਸ਼ਾਇਦ ਇਹਨਾਂ ਨੂੰ ਤਾਂ 80 90 ਸਾਲ ਪੁਰਾਣੀਆਂ ਯਾਦਾਂ ਪੁਰਾਣੀਆਂ ਯਾਦਾਂ ਆ ਗਈਆਂ ਨੇ ਇਹ ਹੁਣ ਆਪਣੀ ਪੈੜੀ ਚ ਚੱਨ ਲੈ ਕੇ ਚੱਲੇ ਨੇ ਤੇ ਦੱਸਣਗੇ ਮੇਰੀ ਆ ਪੈੜੀ ਬਿਲਕੁਲ ਤਸਵੀਰਾਂ ਗੁਰਦਾਸਪੁਰ ਤੋਂ ਨੇ ਗੁਰਦਾਸਪੁਰ ਦੇ ਪਿੰਡ ਮਚਰਾਏ ਦੀਆਂ ਜਿੱਥੇ ਅੱਜ ਇੱਕ ਵਿਆਹ ਵਾਲਾ ਮਾਹੌਲ ਵਿਆਹ ਵਾਲਾ ਮਾਹੌਲ ਇਸ ਕਰਕੇ ਨੇ ਕਿ ਇਸ ਪਿੰਡ ਦੇ ਇੱਕ ਬਜ਼ੁਰਗ ਜਿਹੜੇ ਕਿ ਵੰਡ ਵੇਲੇ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਜਦੋਂ ਪਰਿਵਾਰ ਇਥੋਂ ਉੱਠ ਕੇ ਗਏ ਇਥੋਂ ਪਰਿਵਾਰ ਉੱਠ ਕੇ ਚਲੇ ਗਏ ਤਾਂ ਉਸ ਵੇਲੇ ਇੱਕ ਬਜ਼ੁਰਗ ਬੱਚਾ ਜਿਹੜਾ ਉਸ ਵੇਲੇ ਬੱਚਾ ਸੀ ਔਰ ਅੱਜ ਬਜ਼ੁਰਗ ਅਵਸਥਾ ਦੇ ਵਿੱਚ ਨੇ ਅੱਜ ਉਥੇ ਪਿੰਡ ਦੇ ਵਿੱਚ ਪਹੁੰਚੇ ਨੇ ਆਪਣੀ ਜੱਦੀ ਪਿੰਡ ਜੱਦੀ ਧਰਤੀ ਦੇ ਨਾਲ ਮਿਲ ਰਹੇ ਨੇ ਉੱਥੋਂ ਦੇ ਲੋਕਾਂ ਨਾਲ ਮਿਲਦੇ ਪਏ ਨੇ ਤਾਂ ਲੋਕਾਂ ਵੱਲੋਂ ਵੀ ਇੱਕ ਚਾਹ ਚੜਿਆ ਹੋਇਆ ਤਸਵੀਰਾਂ ਗੁਰਦਾਸਪੁਰ ਤੋਂ ਕੈਮਰਾ ਪਰਸਨ ਵਿੱਕੀ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਾਣੀ ਟੀਵੀ ਲਈ ਗੁਰਦਾਸਪੁਰ ਵੜਾ ਹੋ ਗਿਆ ਆ ਅੱਜ ਦੀਆਂ ਗੱਲਾਂ ਉਹ ਜੰਮ ਕੇ ਲੋਕ ਬੁਢੇ ਹੋ ਗਏ ਹਾਂ 47 ਜਾਨੀ ਗਏ ਤੋਂ ਹਾਂ ਜੰਮ ਕੇ ਲੋਕ ਬੁਢੇ ਹੋ ਗਏ 78 ਸਾਲ ਤੋਂ ਬਾਹਰ ਆਇਆ ਹਾਂ ਹਾਂ ਤਾਂ ਆਇਆ ਕੀ ਯਾਦ ਕੀਤਾ ਪੁਰਾਣਾ ਵੜਾ ਜੀ ਅੱਲਾ ਦੀ ਬੜੀ ਕਰ ਮਨਵਾਈ ਹੋ ਗਈ ਆ ਹਾਂ ਇਹਦੇ ਹਾਜ ਹੋ ਗਿਆ ਹਾਂ ਆ ਛੋੜੀ ਦੀ ਗੱਲ ਨਹੀਂ ਹੈ ਹਾਂ ਇਹ ਕੋ ਬੱਚਾ ਪੋਸਾ ਸਾਲ ਬਾਅਦ ਆਮਦਾਓ ਛੇ ਹਾਂ ਤੇ ਪੋਲ ਦਾ ਨੇ ਉਹ ਅਜੇ ਤੇ ਕੋਨਾ ਸਾਲ ਉਹ ਲਾ ਨੇ ਬੰਦ ਤੇ ਅਜੀ ਪੌਣੀ ਦਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕ ਫਰਕ ਆ ਪੁਰਾਣਾ ਪਿੰਡ ਦਾ ਜਿਹੜਾ ਨਾ ਉਹਦਾ ਸਾਹ ਬੋਰਾ ਇਹ ਪਿੰਡ ਦਾ ਸਾਹ ਬੋਰਾ ਹਾਂ ਇੱਕ ਦੇ ਜੋ ਇਹ ਤੇ ਇਹ ਪਿੰਡ ਦੀ ਤਰੱਕੀ ਕੀਤੀ ਹੈ ਮਰੀ ਇਹ ਗਰੀਆਂ ਬਜ਼ਾਰ ਜਿਹੜੇ ਸਿੱਧੇ ਕਰ ਲੈ ਹਾਂ ਇਹ ਜੋ ਹੋ ਗਿਆ ਅਗੋ ਹਾਂ ਤਿਆਰ ਦਾ ਪਤਾ ਵੀ ਲਾਇਦਾ ਬਜ਼ਾਰ ਜਿਹਦਾ ਸਿਆ ਗਿਆ ਕਰਾ ਉਹ ਚੇਂਜਿੰਗ ਆ ਗਈ ਹੈ ਨਾ ਟਾਈਮ ਬਹੁਤ ਹੋ ਗਿਆ ਹਾਂ ਟਾਈਮ ਜਾਦਾ ਹੋ ਗਿਆ ਹੂੰ ਹੋਰ ਇਹੋ ਆ ਜਿਹੜਾ ਬਜ਼ਾਰ ਆ ਇਹ ਹੁਣ ਤੋੜਨਾ ਨਹੀਂ ਲੇਖਾ ਹਾਂ ਚੱਲਦੇ ਹਾਂ ਉਹ ਬਾਪੂ ਜੀ ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ ਸਾਰਾ ਹੀ ਅੱਛੇ ਕੋਈ ਸ਼ਾਇ ਨਹੀਂ ਹਿਜਾਇਗੇ